ਤੁਸੀਂ ਆਪਣੇ ਮਾਂ ਪਿਓ ਨੂੰ ਪੁੱਛ ਕੇ ਵੇਖਿਓ, ਤੁਸੀਂ ਉਹਦੇ ਲਈ ਸਟਾਰਾਂ ਤੋਂ ਵੀ ਵੱਡੇ ਹੋ। ਇੱਕ ਮਾਂ ਨੇ ਆਪਣੇ ਬੱਚੇ ਵਾਸਤੇ ਬੜੀਆਂ ਅਰਦਾਸਾਂ ਕੀਤੀਆਂ ਹੁੰਦੀਆਂ, ਬੜਿਆਂ ਦਰਬਾਰਾਂ ਦੇ ਵਿੱਚ ਚਾਦਰਾਂ ਸੁੱਖੀਆਂ ਹੁੰਦੀਆਂ, ਚਿਰਾਗਾਂ ਦੇ ਵਿੱਚ ਤੇਲ ਪਾਇਆ ਹੁੰਦਾ। ਇਹ ਮਾਲਕਾ ਸੱਚੇ ਪਾਤਸ਼ਾਹ, ਮੈਨੂੰ ਪੁੱਤ ਦੀ ਦਾਤ ਬਖਸ਼ ਜਾਂ ਮੈਨੂੰ ਧੀ ਦੀ ਦਾਤ ਬਖਸ਼। ਤੇ ਜਦੋਂ ਬੱਚਾ ਜਨਮ ਲੈਂਦਾ ਤੇ ਸਾਡਾ ਮਾਂ ਪਿਓ ਬਹੁਤ ਖੁਸ਼ ਹੁੰਦਾ ਕਿ ਸਾਡੇ ਘਰੇ ਪੁੱਤ ਜੰਮਿਆ, ਸਾਡੇ ਘਰੇ ਧੀ ਜੰਮੀ ਆ, ਬਹੁਤ ਖੁਸ਼ ਹੁੰਦਾ। ਫਿਰ ਜਦੋਂ ਅਸੀਂ ਜਵਾਨ ਹੁੰਨੇ ਆ, ਆਪਾਂ ਆਪਣੇ ਮਾਂ ਪਿਓ ਨੂੰ ਵੇਖਦੇ ਨਹੀਂ ਕਿ ਸਾਡਾ ਮਾਂ ਪਿਓ ਕਿਵੇਂ ਖੁਸ਼ ਹੋਊਗਾ। ਗਲਤ ਰਾਹਾਂ ਤੇ ਚੱਲ ਪੈਂਦੇ ਆ, ਨਸ਼ੇ ਕਰਨ ਲੱਗ ਜਾਂਦੇ ਆ ਜਾਂ ਕਿਵੇਂ ਕਿਵੇਂ, ਫਿਰ ਸਾਡਾ ਮਾਂ ਪਿਓ ਦੁਖੀ ਹੁੰਦਾ। ਮੇਰੇ ਜਿੰਨੇ ਵੀ ਬੜੇ ਨੌਜਵਾਨ ਭਰਾ ਆ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਨਸ਼ੇ ਦੇ ਰਾਹੀਂ ਨਹੀਂ ਜਾਣਾ, ਕਿਉਂਕਿ ਇੱਕ ਵਾਰੀ ਸੋਚ ਕੇ ਵੇਖਿਓ ਮੇਰੇ ਵੀਰ ਬਣ ਕੇ, ਜਦੋਂ ਵੀ ਸਾਡੇ ਮਾਂ ਪਿਓ ਨੂੰ ਸਾਡੇ ਘਰੇ ਉਲਾਂਭਾ ਆਉਂਦਾ ਨਾ, ਜਿਹੜੇ ਮਾਂ ਪਿਓ ਨੇ ਸਾਨੂੰ ਅਰਦਾਸਾਂ ਕਰ ਕਰਕੇ ਮੰਗਿਆ ਹੁੰਦਾ ਨਾ, ਜਦੋਂ ਉਲਾਂਭਾ ਆਉਂਦਾ ਉੱਠਦਿਆਂ ਸਾਰੀ ਤੇ ਸਾਡੇ ਮਾਂ ਪਿਓ ਦਾ ਸਿਰ ਝੁਕ ਜਾਂਦਾ। ਤੇ ਕਈ ਵਾਰੀ ਜਦੋਂ ਉਲਾਂਭੇ ਤੇ ਉਲਾਂਭਾ ਆਉਂਦਾ ਤੇ ਸਾਡਾ ਮਾਂ ਪਿਓ ਦੁਖੀ ਹੋ ਕੇ ਇਹ ਗੱਲ ਕਹਿ ਦਿੰਦਾ ਕਿ ਯਾਰ ਤੇਰੇ ਨਾਲੋਂ ਤੇ ਨਾ ਹੀ ਜੰਮਦਾ, ਜਾਂ ਤੂੰ ਜੰਮਦਾ ਹੀ ਮਰ ਜਾਂਦਾ। ਤੁਸੀਂ ਸੋਚਿਓ ਇੱਕ ਵਾਰੀ ਕਿ ਜਿਨ੍ਹਾਂ ਨੇ ਇਹਨਾਂ ਪੀਰਾਂ ਤੋਂ, ਉਸ ਵਾਹਿਗੁਰੂ ਤੋਂ ਅਰਦਾਸਾਂ ਕਰ ਕਰਕੇ ਸਾਨੂੰ ਮੰਗਿਆ ਹੋਵੇ, ਤੇ ਉਹ ਕਿੰਨੇ ਦੁਖੀ ਹੋਣਗੇ ਜਦੋਂ ਇਹ ਗੱਲ ਕਰਦੇ ਹੋਣਗੇ ਕਿ ਤੂੰ ਜੰਮਦਾ ਹੀ ਮਰ ਜਾਂਦਾ। ਸਾਡਾ ਫਰਜ਼ ਇਹ ਨਹੀਂ ਬਣਦਾ ਕਿ ਸਾਡਾ ਮਾਂ ਪਿਓ ਦੁਖੀ ਹੋਵੇ। ਸਾਡਾ ਫਰਜ਼ ਬਣਦਾ ਕਿ ਚਾਹੇ ਅਸੀਂ ਸੌ ਕਮਾਉਂਦੇ ਆ, ਚਾਹੇ ਹਜ਼ਾਰ ਕਮਾਉਂਦੇ ਆ, ਅਸੀਂ ਆਪਣੇ ਮਾਂ ਪਿਓ ਦੇ ਹੱਥ ਤੇ ਰੱਖੀਏ ਤੇ ਆਪਣੇ ਮਾਂ ਪਿਓ ਨੂੰ ਖੁਸ਼ ਰੱਖੀਏ। ਜੇ ਅਸੀਂ ਆਪਣੇ ਮਾਂ ਪਿਓ ਨੂੰ ਸ਼ਾਮ ਨੂੰ ਘੁੱਟ ਕੇ ਜੱਫੀ ਪਾ ਲੈਂਦੇ ਆ ਨਾ, ਤੇ ਉਹ ਓਨੇ 'ਚ ਹੀ ਖੁਸ਼ ਆ ਕਿ ਮੇਰਾ ਪੁੱਤ ਦਾ ਮੈਨੂੰ ਉਲਾਂਭਾ ਨਹੀਂ ਆ ਰਿਹਾ, ਮੇਰਾ ਪੁੱਤ ਚੰਗਾ ਆ, ਉਹ ਇੰਨੇ 'ਚ ਹੀ ਬੜੇ ਖੁਸ਼ ਆ। ਸੋ ਆਪਣੇ ਮਾਂ ਪਿਓ ਨੂੰ ਖੁਸ਼ ਰੱਖਣਾ, ਆਪਣੀ ਬੇਬੇ ਬਾਪੂ ਨੂੰ ਖੁਸ਼ ਰੱਖਣਾ। ਜੇ ਤੁਹਾਡਾ ਮਾਂ ਪਿਓ ਖੁਸ਼ ਆ, ਇਹ ਪੀਰ ਖੁਸ਼ ਆ, ਅੱਲਾ ਵਾਹਿਗੁਰੂ ਸਾਰੇ ਤੁਹਾਡੇ ਤੋਂ ਖੁਸ਼ ਆ ਜੇ ਤੁਹਾਡਾ ਮਾਂ ਪਿਓ ਖੁਸ਼ ਆ। ਤੇ ਪਰ ਜੇ ਤੁਹਾਡਾ ਮਾਂ ਪਿਓ ਤੁਹਾਡੇ ਤੋਂ ਦੁਖੀ ਆ ਨਾ, ਫਿਰ ਚਾਹੇ ਪੀਰਾਂ ਦੇ ਚਾਦਰਾਂ ਚਾੜ ਲਿਓ, ਚਿਰਾਗਾਂ 'ਚ ਤੇਲ ਪਾ ਲਿਓ, ਚਾਹੇ ਗੁਰੂ ਘਰਾਂ 'ਚ ਜਾ ਕੇ ਰੁਮਾਲੇ ਚਾੜ ਲਿਓ, ਸੇਵਾ ਕਰ ਲਿਓ, ਫਿਰ ਕਿਤੇ ਢੋਈ ਨਹੀਂ ਮਿਲਣੀ ਬਾਬਾ ਜੀ, ਕਿਉਂਕਿ ਦੁਨੀਆ ਦਾ ਸਭ ਤੋਂ ਪਹਿਲਾ ਰੱਬ ਸਾਡਾ ਮਾਂ ਪਿਓ ਆ। ਜਿਨ੍ਹਾਂ ਦਾ ਬਚਪਨ ਵਿੱਚ ਮਾਂ ਪਿਓ ਵਿਛੜ ਗਿਆ ਜਾਂ ਜਿਨ੍ਹਾਂ ਦੇ ਮਾਂ ਪਿਓ ਛੱਡ ਕੇ ਚਲ ਗਏ, ਕਦੇ ਉਹਨਾਂ ਨੂੰ ਪੁੱਛ ਕੇ ਵੇਖਿਓ। ਆਪਾਂ ਬਾਅਦ ਵਿੱਚ ਰੋਂਦੇ ਆ ਨਾ ਬਾਪੂ ਦੀਆਂ ਫੋਟੋਆਂ ਲਾ ਕੇ, ਬੇਬੇ ਦੀਆਂ ਫੋਟੋਆਂ ਲਾ ਕੇ, ਪਰ ਜਿਉਂਦੇ ਜੀ ਸੇਵਾ ਕਰ ਲਈਏ, ਜਿਉਂਦੇ ਜੀ ਉਹਨਾਂ ਦੀ ਗੱਲ ਮੰਨ ਲਈਏ, ਉਹਨਾਂ ਕੋਲੇ ਬਹਿ ਲਈਏ, ਬਹੁਤ ਆ। ਮਗਰੋਂ ਰੋਣ ਦਾ ਕੋਈ ਫਾਇਦਾ ਨਹੀਂ।